ਹੁਣ ਉਹਨਾਂ ਕਈ ਲੂੰਬੜੀਆਂ ਦੇ ਵਿੱਚੋਂ ਇੱਕ ਸਭ ਤੋਂ ਵੱਧ ਖਤਰਨਾਕ ਲੂੰਬੜੀ ਨੂੰ ਆਪਣੇ ਵਿਆਹ ਦੇ ਅੰਗੂਰੀ ਬਾਗ ਵਿੱਚ ਖੁੱਲ੍ਹਾ ਭੱਜਣ ਦੇਣਾ ਆਲੋਚਨਾ ਕਰਨਾ ਹੈ, ਕ੍ਰਿਟਿਸਿਜ਼ਮ। ਇਹ ਉਹ ਇੱਕ ਸਭ ਤੋਂ ਖਤਰਨਾਕ ਲੂੰਬੜੀ ਹੈ ਜੋ ਤੁਹਾਡੇ ਵਿਆਹ ਦੇ ਅੰਗੂਰੀ ਬਾਗ ਵਿੱਚ ਖੁੱਲ੍ਹੀ ਭੱਜ ਰਹੀ ਹੈ। ਆਲੋਚਨਾ ਕਰਨਾ ਇੱਕ ਰਿਸ਼ਤੇ ਦੀ ਹਾਰਮਨੀ, ਸਦਭਾਵ ਨੂੰ ਰੁਕਾਵਟ ਪਾਉਣੀ ਤੇ ਆਪਸੀ ਸੰਚਾਰ ਨੂੰ, ਕਮਿਊਨੀਕੇਸ਼ਨ ਨੂੰ ਕੋਈ ਵੀ ਚੀਜ਼ ਇੰਨੀ ਤੇਜ਼ੀ ਨਾਲ ਠੱਪ ਨਹੀਂ ਕਰਦੀ ਜਿੰਨਾ ਇੱਕ ਕਠੋਰ, ਕੋਝੇ ਤੇ ਨਕਾਰਾਤਮਕ ਕਮੈਂਟਸ ਕਰਦੇ ਹਨ, ਨੈਗੇਟਿਵ ਕਮੈਂਟਸ। ਹੁਣ ਯਾਦ ਰੱਖੋ, ਆਲੋਚਨਾ ਕਰਨ ਤੋਂ ਕਿਸੇ ਨੂੰ ਕੋਈ ਲਾਭ ਨਹੀਂ ਹੁੰਦਾ, ਨਾ ਆਲੋਚਨਾ ਕਰਨ ਵਾਲੇ ਨੂੰ, ਨਾ ਜਿਹਦੀ ਆਲੋਚਨਾ ਕੀਤੀ ਗਈ ਹੈ, ਤੇ ਨਾ ਉਹਨੂੰ ਲਾਭ ਹੁੰਦਾ ਹੈ ਜਿਹੜਾ ਆਲੋਚਨਾ ਨੂੰ ਸੁਣ ਰਿਹਾ ਹੁੰਦਾ ਹੈ। ਕਿਸੇ ਨੂੰ ਕੋਈ ਬੈਨੀਫਿਟ ਨਹੀਂ ਹੁੰਦਾ। ਇਸੇ ਕਰਕੇ ਮੈਂ ਆਪਣੇ ਆਲੋਚਨਾ ਕਰਨ ਵਾਲਿਆਂ ਉੱਤੇ ਬਹੁਤਾ ਧਿਆਨ ਨਹੀਂ ਦਿੰਦਾ ਕਿ ਲੋਕ ਬਾਹਰ ਇਸ ਪੰਜਾਬ 'ਚ ਮੇਰੇ ਬਾਰੇ ਕੀ ਕਹਿ ਰਹੇ ਹਨ, ਚਾਹੇ ਮੈਸੇਜ ਫਾਲੋਅਰਸ ਹੋਣ, ਚਾਹੇ ਇਸ ਮਿਨਿਸਟਰੀ ਚੋਂ ਬਾਹਰ ਕੱਢੇ ਹੋਏ ਲੋਕ ਜੋ ਬਾਹਰ ਜਾ ਕੇ ਸਾਡੇ ਬਾਰੇ ਝੂਠੀਆਂ ਗੱਲਾਂ ਫੈਲਾ ਰਹੇ ਹਨ, ਝੂਠ ਬੋਲ ਰਹੇ ਹਨ, ਸਾਡੇ ਬਾਰੇ ਹਰ ਤਰ੍ਹਾਂ ਦੇ ਜੋ ਗਲਤ ਕਮੈਂਟਸ ਹਨ ਉਹ ਕਰ ਰਹੇ ਹਨ। ਮੈਂ ਉਹਨਾਂ ਉੱਪਰ ਧਿਆਨ ਨਹੀਂ ਦਿੰਦਾ ਹਾਂ, ਸਗੋਂ ਮੈਂ ਹੋਰ ਬਿਹਤਰ ਢੰਗ ਦੇ ਨਾਲ ਪ੍ਰਭੂ ਤੇ ਉਹਦੇ ਲੋਕਾਂ ਦੀ ਸੇਵਾ ਕਰਨ ਦੇ ਉੱਪਰ ਆਪਣਾ ਮਨ ਲਗਾਉਂਦਾ ਕਿ ਮੈਂ ਕਿਸ ਵਧੀਆ ਢੰਗ ਨਾਲ ਪ੍ਰਭੂ ਦੀ ਉਹਦੇ ਲੋਕਾਂ ਦੀ ਸੇਵਾ ਕਰ ਸਕਦਾ ਹਾਂ।